ਵੇਖ ਲਾ ਰਮਨ, ਅਜੇ ਕਮਾਦ ਵੀ ਸੁੱਟਣ ਵਾਲਾ ਈ ਓ। ਲੋਕੀ ਕਮਾਦ ਸੁੱਟ ਕੇ ਕਣਕਾਂ ਬੀਜਣ ਡੇ ਆ ਤੇ ਇਹਨੂੰ ਵੱਖ ਹੋਣ ਦੀ ਪਈ ਆ। ਇਹਨਾਂ ਨਹੀਂ ਵੀ ਡੈਡੀ ਆ ਕਮਾਦ ਸੁੱਟ ਲਈਏ ਤੇ ਕਣਕ ਟਾਈਮ ਨਾਲ ਬੀਜ ਲਾਂਗੇ।
ਉਹਨੂੰ ਕੀ ਪਤਾ ਗਾੜੀ ਕੀ ਲੱਭਣ ਡਿਆ ਵਾ, ਜਿਹੜਾ ਉਹਨੂੰ ਘਰ ਦੇ ਕੰਮਾਂ ਵੱਲ ਧਿਆਨ ਨਹੀਂ। ਇੰਨਾ ਨਹੀਂ ਸੋਚਦਾ, ਚੱਲ ਉਹ ਤੇ ਬਾਹਰ ਵਾ ਤੇ ਜੇ ਇੱਥੇ ਕੋਈ ਫਾਇਦਾ ਹੋਊ ਤੇ ਮੇਰਾ ਹੀ ਫਾਇਦਾ ਹੋਣਾ ਵਾ।
ਮੈਂ ਕਿਤੇ ਵੀ ਨਹੀਂ, ਬਸ ਇੱਧਰ ਚੱਲੀ ਸੀ ਬਾਹਰ।
ਉਹ ਨਾ ਦੋਵੇਂ ਜੀ ਬੈਠੇ ਸੀ ਬਾਹਰ, ਮੰਮੀ ਤੇ ਡੈਡੀ।
ਅੱਛਾ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਹੁਣ ਰੁਪਿੰਦਰ ਕਹਿਣ ਡਈ ਆ ਤੇ ਹੁਣ ਕਰ ਦੋ ਹੱਲ ਕੋਈ ਨਾ ਕੋਈ।
ਆਹੋ।
ਤੇ ਉਹ ਕਹਿਣ ਡਿਆ ਵੀ ਹੁਣ ਫਰੰਟ ਤੋਂ ਤੈਨੂੰ ਜਿਹੜੇ 3 ਕਿੱਲੇ ਆ ਉਹ ਕਿੱਦਾਂ ਦੇ ਦਈਏ? ਮੈਂ ਕਿਹਾ ਦੋ ਦੇ ਦਿਓ ਤੇ ਕਿੱਲਾ ਥੱਲੇ ਵਾਲਾ ਦੇ ਦਿਓ।
ਮੰਮੀ, ਮੇਰੀ ਸੁਣੋ ਗੱਲ, ਭਰਾ ਤੁਹਾਡਾ ਵਾ ਨਾ, ਉਹਨਾਂ ਤੁਹਾਡੇ ਵੱਲ ਦੀ ਗੱਲ ਕਰਨੀ, ਉਹਨਾਂ ਸਾਡੇ ਵੱਲ ਦੀ ਗੱਲ ਨਹੀਂ ਕਰਨੀ।
ਮੇਰੀ ਗੱਲ ਸੁਣ, ਜੇ ਉਹ ਮੇਰਾ ਭਰਾ ਵਾ ਤੇ ਲਵਲੀ ਦਾ ਮਾਮਾ ਵਾ, ਲਵਲੀ ਉਹਨੂੰ ਮਾੜਾ ਤੇ ਨਹੀਂਗਾ। ਤੇ ਮੈਨੂੰ ਸਾਰੀ ਗੱਲ ਪੁੱਛਦਾ ਸੀ ਤੇ ਮੈਂ ਦੱਸਤੀ ਜੇ ਸਾਰੀ ਗੱਲ, ਮੈਂ ਹਾਂ ਆਹ ਘਰ ਵਿੱਚ ਚੱਲਣ ਡਿਆ ਵਾ।
ਰਮਨ, ਤੇਰਾ ਦਿਮਾਗ ਖਰਾਬ ਆ? ਉਹ ਪਰਦੇਸਾਂ 'ਚ ਬੈਠਾ ਵਾ, ਉਹ ਘਰ ਬਾਰੇ ਸੋਚੂਗਾ ਕਿ ਕੰਮ ਤੇ ਜਾਊਗਾ, ਕੀ ਕਰੂਗਾ?
ਰੁਪਿੰਦਰ, ਹੁਣ ਮਾਮੇ ਨੂੰ ਇਹਨਾਂ ਨੇ ਸੱਦ ਲਿਆ ਵਾ ਤੇ ਹੁਣ ਮਾਮੇ ਦੇ ਗਾੜੀ ਮੈਂ ਕਦੀ ਕੂਇਆ ਨਹੀਂ ਆ। ਉਹਨੇ ਜੋ ਫੈਸਲਾ ਕਰਤਾ ਸਾਨੂੰ ਹੁਣ ਮੰਨਣਾ ਪੈਣਾ।